ਅੱਜ ਅਸੀਂ ਪਹੁੰਚੇ ਹਾਂ ਜੀ ਸਿਵਲ ਹਸਪਤਾਲ ਗੁਰਦਾਸਪੁਰ। ਸੋ ਸਿਵਲ ਹਸਪਤਾਲ ਗੁਰਦਾਸਪੁਰ ਵਿੱਚ ਇੱਕ ਮਸਲਾ ਜਿਹੜਾ ਵਾ ਜੀ ਸਾਹਮਣੇ ਆ ਰਿਹਾ ਵਾ। ਕੁਝ ਪੇਸ਼ੈਂਟ ਜਿਹੜੇ ਆ ਇਸੇ ਬਾਹਰ ਜਿਹੜੇ ਆ ਗਰਾਊਂਡ ਦੇ ਵਿੱਚ ਖੜੇ ਆ ਜੀ। ਸੋ ਵਜ੍ਹਾ ਕੀ ਆ, ਜਾਣਦੇ ਆ, ਕਿਉਂਕਿ ਇਸ ਸਮੇਂ ਦੇਖੋ ਇਹ ਪੇਸ਼ੈਂਟ ਜਿਹੜੇ ਬੱਚੇ ਵੀ ਹੈਗੇ ਇਹਦੇ ਵਿੱਚ, ਸੋ ਬੱਚਿਆਂ ਨੂੰ ਜਿਹੜੀ ਸੱਟਾਂ ਵੀ ਲੱਗੀ ਦੀਆਂ ਵਾ। ਸੋ ਤਕਰੀਬਨ ਜਿਹੜੇ ਸਾਰਾ ਹੀ ਪਰਿਵਾਰ ਜਿਹੜਾ ਵਾ ਜੀ ਇਹ ਬਾਹਰ ਖੜਾ ਵਾ। ਸੋ ਜਾਣਦੇ ਆ। ਭਾਜੀ, ਕੀ ਨਾਂ ਆਪਣਾ ਜੀ?
ਮੇਰਾ ਸਰ ਸਲਵਿੰਦਰ। ਮੈਂ sir B S F Khemkaran Tarn Taran duty ਸੀ, ਮੈਂ ਜਾ ਰਿਹਾ ਰਾਤੀ ਸਾਢੇ ਤਿੰਨ ਸਰ ਸਾਡਾ ਐਕਸੀਡੈਂਟ ਹੋਇਆ ਦੋ ਤਰੀਕ ਨੂੰ। ਆਪਾਂ ਸਰ ਇੱਥੇ ਆਏ ਐਮਰਜੈਂਸੀ 'ਚ ਔਰ ਸਰ ਸਾਡੇ ਬੱਚਿਆਂ ਦੇ ਕਾਫੀ ਲੜਕੇ ਦੀ ਪੱਟ ਟੁੱਟ ਗਈ, ਉਹਨਾਂ ਦਾ ਆਪਰੇਸ਼ਨ ਕੀਤਾ ਗਿਆ। ਦੋਨਾਂ ਬੱਚਿਆਂ ਦੇ ਟਾਂਕੇ ਲੱਗੇ ਕਾਫੀ, ਪੰਜ ਪੰਜ ਵਾਈਫ ਦੇ ਔਰ ਮੇਰੇ ਖੁਦ ਦੇ ਸਰ ਸ- ਸਾਮ- ਸਾਡੇ ਸ- ਚੋਟ ਲੱਗੀ। ਉਹ ਸਰ ਬੱਚੇ ਦਾ ਕੱਲ੍ਹ ਹੀ ਆਪਰੇਸ਼ਨ ਹੋਇਆ, ਚੌਵੀ ਘੰਟੇ ਤੋਂ ਪਹਿਲੇ ਸਰ ਉਹਨਾਂ ਨੂੰ ਛੁੱਟੀ ਦੇ ਰਿਹਾ। ਆਪਾਂ ਕੋਈ ਘਰ ਤੇ ਡਾਕਟਰ ਬਿਠਾਏ ਨਹੀਂ ਆ ਸਰ। ਇਸ ਲਈ ਕਿਰਪਾ ਕਰਕੇ ਸਰ ਸਾਡਾ ਥੋੜ੍ਹਾ ਧਿਆਨ ਦਿੱਤਾ ਜਾਏ। ਉਹ ਏਡੇ ਵੱਡੇ ਹਸਪੀਟਲ ਦਾ ਕੋਈ ਫਾਇਦਾ ਨਹੀਂ ਆ ਅਗਰ ਸਾਡੇ ਕਿਸੇ ਦੀ ਕਿਸੇ ਦੀ ਵੀ ਕੇਅਰ ਨਹੀਂ ਕੀਤੀ ਗਈ ਸਰ। ਜ਼ਬਰਦਸਤੀ ਸਾਨੂੰ ਛੁੱਟੀ ਦਿੱਤੀ ਜਾਂਦੀ ਹੈ। ਇੱਥੇ ਪੂਰਾ ਮੁਲਾਜ਼ਮ ਸਰ ਇੱਥੇ ਏਐਸਆਈ ਜੇ।
ਵਜ੍ਹਾ ਕੀ ਮੰਨਦੇ ਹੋ, ਚੌਵੀ ਘੰਟੇ ਛੁੱਟੀ ਕਿਦਾਂ ਦੇ ਦਿੰਦੇ ਆ?
ਸਰ ਇਹਨਾਂ ਜ਼ਬਰਦਸਤੀ ਦਿੱਤੀ। ਹਜੇ ਸਰ ਬੱਚੇ ਦਾ ਬਲੱਡ ਨਿਕਲਦਾ ਪਿਆ ਵਾ ਟਾਂਕਿਆਂ ਤੋਂ।
ਇਹਨਾਂ ਕੋਲ ਜਗ੍ਹਾ ਨਹੀਂ ਹੈਗੀ?
ਸਰ ਜਗ੍ਹਾ ਵੀ ਬਹੁਤ ਆ, ਪਰ ਪਤਾ ਨਹੀਂ ਕਿਆ ਇਹਨਾਂ ਨੇ ਸਾਡਾ ਕੋਈ ਵੀ ਕੇਅਰ ਨਹੀਂ ਦਿੱਤੀ। ਆਪਾਂ ਸਾਰੀ ਦਵਾਈ ਆਪਣੇ ਕੋਲੋਂ ਬਾਹਰੋਂ ਲੈ ਕੇ ਇਲਾਜ ਕੀਤਾ, ਫਿਰ ਵੀ ਇਹਨਾਂ ਨੇ ਸਾਨੂੰ ਅੰਦਰ ਰਹਿਣ ਲਈ ਜਗ੍ਹਾ ਨਹੀਂ। ਔਰ ਸਰ ਇੱਥੇ ਏਐਸਆਈ ਜਗਦੀਸ਼ ਸਿੰਘ ਆ, ਉਹਨਾਂ ਨੇ ਬਿਲਕੁਲ ਸਰ ਸਾਡੇ ਨਾਲ ਸ਼ਾਂਤੀ ਨਾਲ ਗੱਲ ਨਹੀਂ ਕੀਤਾ। ਆਪਾਂ ਵੀ ਆਪਾਂ ਵੀ ਸੈਂਟਰ ਗਵਰਨਮੈਂਟ ਦੇ ਮੁਲਾਜ਼ਮ ਆ, ਘਰੋਂ ਕਿੰਨੀ ਕਿੰਨੀ ਦੂਰ ਤਿੰਨ ਤਿੰਨ ਦਿਨ ਦੇ ਸਫ਼ਰ 'ਚ ਰਹੇ ਆ। ਸਰ ਇਹ ਜਗਦੀਸ਼ ਸਿੰਘ ਇੱਕ ਏਐਸਆਈ ਲੋਕਲ ਹੈ, ਇਹਨਾਂ ਦੇ ਦਿਲ ਵਿੱਚ ਬਿਲਕੁਲ ਕਿਸੇ ਲਈ ਸ਼ਾਂਤੀ ਨਹੀਂ ਆ। ਇਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਕਿਰਪਾ ਕਰਕੇ ਇਹਨਾਂ ਨੂੰ ਵੀ ਘੱਟੋ ਘੱਟ ਡੇਢ ਸੌ ਕਿਲੋਮੀਟਰ ਦੂਰੀ 'ਚ ਇਹਨਾਂ ਦੀ ਪੋਸਟਿੰਗ ਕੀਤੀ ਜਾਏ ਤਾਂ ਜੋ ਇਹਨਾਂ ਦੇ ਦਿਲ ਵਿੱਚ ਸ਼ਾਂਤੀ ਰਹੇ।
ਹੁਣ ਕੋਈ ਇਲਾਜ ਕਰ ਰਹੇ ਆ? ਨਹੀਂ ਕਰ ਰਹੇ?
ਨਹੀਂ ਸਰ, ਕੋਈ ਟ੍ਰੀਟਮੈਂਟ ਨਹੀਂ ਇਸ ਟਾਈਮ ਹਾਂ ਸਰ, ਸਾਨੂੰ ਆਪਾਂ ਰੋਡ ਤੇ ਖੜੇ ਹਾਂ ਸਰ।
ਹਸਪੀਟਲ ਤੋਂ ਬਾਹਰ ਕਰਤਾ ਤੁਹਾਨੂੰ? ਸੋ ਇਹ ਇਹ ਪਰਿਵਾਰ ਹੈ ਜੀ ਦੇਖੋ ਜਿਹੜਾ ਪਰੇਸ਼ਾਨ ਵਾ। ਤਕਰੀਬਨ ਦੇਖੋ ਇਹਨਾਂ ਦੇ ਪੇਸ਼ੈਂਟ ਆ, ਛੋਟੇ ਛੋਟੇ ਬੱਚੇ ਆ ਜਿਹੜੇ ਇੱਥੇ ਦੇਖੋ ਸੱਟਾਂ ਲੱਗੀਆਂ ਜਿਨ੍ਹਾਂ ਦੇ। ਉਹ ਦੱਸ ਰਹੇ ਵੀ ਚੌਵੀ ਘੰਟੇ ਨੇ ਜੇ ਬੀਤੇ, ਚੌਵੀ ਘੰਟੇ ਬਾਅਦ ਜਿਹੜਾ ਇਹਨਾਂ ਨੂੰ ਹਸਪਤਾਲ ਚੋਂ ਬਾਹਰ ਲੈ ਆਂਦਾ ਵਾ ਜੀ। ਕੀ ਗੱਲ ਕਰ ਰਹੇ ਸੀ ਭਾਜੀ? ਬੜੀ ਵੱਡੀ ਸਮੱਸਿਆ ਇਹਦਾ ਮਤਲਬ ਵੀ ਜ਼ਿਲ੍ਹਾ ਦਾ ਹਸਪਤਾਲ ਹੈ, ਉਹਨਾਂ ਕੋਈ ਇਲਾਜ ਦਾ ਹੈ ਹੀ ਨਹੀਂ।
ਸਰ ਏਐਸਆਈ ਜਗਦੀਸ਼ ਸਿੰਘ ਆ।
ਹਾਂ।
ਇਹ ਸਰ ਉਹਨਾਂ ਦਾ ਕੋਈ ਮੈਟਰ ਨਹੀਂ ਹੈਗਾ, ਚਲੋ ਇਹਨਾਂ ਨੂੰ ਡਿਸਚਾਰਜ ਕੀਤਾ ਗਿਆ ਉਹ ਗੱਲ ਅਲੱਗ ਆ, ਪਰ ਸਰ ਉਹਨਾਂ ਨੇ ਨਾ ਖੁਦ ਧੱਕੇ ਮਾਰੇ ਆ। ਛੋਟਾ ਜਿਹਾ ਬੱਚਾ ਆ ਸਰ ਪੰਜ ਸਾਲ ਦਾ। ਸਰ ਉਹਨਾਂ ਧੱਕੇ ਮਾਰ ਕੇ ਇਹਨੂੰ ਮਤਲਬ ਕਿ ਬਾਹਰ ਕੱਢਣ ਦੇ ਆ ਕਿ ਮਤਲਬ ਕਿ ਤੁਹਾਨੂੰ ਡਿਸਚਾਰਜ ਕਰਤਾ, ਬਾਹਰ ਚਲ ਜਾਓ, ਦਫਾ ਹੋ ਜਾਓ। ਸਰ ਇਹ ਗੱਲ ਨਹੀਂ ਬਣਦੀ ਇੱਕ ਮੁਲਾਜ਼ਮ ਵਾਸਤੇ, ਇਹ ਇਹ ਚੀਜ਼ ਸਹੀ ਨਹੀਂ ਹੈਗੀ।
ਇਹ ਚੌਵੀ ਘੰਟੇ ਚ ਡਿਸਚਾਰਜ ਕਰ ਸਕਦੇ ਆ?
ਸਰ ਇਹ ਕਰ ਨਹੀਂ ਸਕਦੇ ਸਰ। ਕੱਲ ਦੋ ਵਜੇ ਦਾ ਆਪਰੇਟ ਹੋਇਆ ਤੇ ਹੁਣ ਕਿੰਨਾ ਟਾਈਮ ਹੋ ਗਿਆ? ਇਹ ਸਰ ਕੋਈ ਤਿੰਨ ਚਾਰ ਵਜੇ ਦਾ ਟਾਈਮ ਹੋ ਗਿਆ ਹੋਣਾ। ਤੇ ਸਰ ਇਹ ਉਸ ਤੋਂ ਪਹਿਲਾਂ ਹੀ ਇਹਨਾਂ ਮਤਲਬ ਕਿ ਦੋ ਵਜੇ ਤੋਂ ਹੀ ਸਾਨੂੰ ਧੱਕੇ ਮਾਰ ਮਾਰ ਕਹਿ ਰਿਹਾ ਕਿ ਬਾਹਰ ਚਲ ਜਾਓ, ਬਾਹਰ ਚਲ ਜਾਓ, ਤੁਹਾਡਾ ਬੱਚਾ ਸਹੀ ਆ। ਸਰ ਵੇਖੋ ਉਹ ਕਿੰਨੀ ਬੁਰੀ ਹਾਲਾਤ 'ਚ ਆ ਸਰ, ਉਹ ਰੋ ਰਿਹਾ ਸੀ। ਇਹ ਸਟਾਫ ਦਾ ਹੀ ਇੱਕ ਮੁੰਡਾ, ਇੱਕ ਸਰ ਮੁਲਾਜ਼ਮ ਬਾਹਰੋਂ ਇਹਨਾਂ ਨੇ ਮੰਗਵਾਇਆ ਸਟਾਫ ਵਾਲਿਆਂ ਨੇ। ਸਰ ਇਦਾਂ ਗੱਲ ਨਹੀਂ ਬਣਦੀ ਹੈਗੀ। ਬਾਕੀ ਸਰ ਮੈਂ ਸਰਕਾਰ ਕੋਲ ਇਹ ਮੰਗ ਕਰਦਾ ਕਿ ਇਹਨਾਂ ਤੇ ਜੋ ਬਣਦੀ ਕਾਰਵਾਈ ਹੈ ਇਹਨਾਂ ਤੇ ਕੀਤੀ ਜਾਏ।
ਹੋ ਰਹੇ ਆ।
ਹਾਂਜੀ, ਅਸੀਂ ਚੇਅਰਮੈਨ ਸਾਹਿਬ ਗਾੜੀ ਵੀ ਅਸੀਂ ਮਿੰਨਤ ਕਰਾਂਗੇ।
ਚੇਅਰਮੈਨ
ਕਿ ਚੇਅਰਮੈਨ ਸਾਹਿਬ ਵੇਖ ਲਓ, ਅਸੀਂ ਤੁਹਾਡੇ ਆਪਣੇ ਬੰਦੇ ਆ ਤੇ ਸਾਨੂੰ ਧੱਕੇ ਪੈਣ ਡੇ ਆ, ਤੇ ਇਸ ਗੱਲ ਦੀ ਸਾਡੀ ਸੁਣਾਈ ਜ਼ਰੂਰ ਹੋਣੀ ਚਾਹੀਦੀ ਆ। ਇਹ ਪੁਲਿਸ ਤੇ ਕਾਰਵਾਈ ਕਰੋ ਤੇ ਜਾਂ ਇੱਥੋਂ ਸਟਾਫ ਆ ਉਹਨਾਂ ਨੂੰ ਆਣ ਕੇ ਤੇ ਚੰਗੀ ਕੋਸ਼ਿਸ਼ ਕਰਨੀ ਚਾਹੀਦੀ ਆ। ਇਹ ਬਹੁਤ ਜ਼ਿਆਦਾ ਧੱਕਾ ਜੇ।
ਤੇ ਆਪਣੇ ਮੈਂ ਰਮਨ ਜੀ ਤੁਹਾਡੇ ਕੋਲ ਬੇਨਤੀ ਕਰਨਾ ਵੀ ਇਹ ਸਾਡੀ ਜ਼ਰੂਰ ਇਹ ਬੇਨਤੀ ਨੂੰ ਸੁਣੋ।
ਸਰ ਚੇਅਰ ਚੇਅਰਮੈਨ ਸਾਹਿਬ ਬਹੁਤ ਵਧੀਆ ਬੰਦੇ ਆ। ਚੇਅਰਮੈਨ ਸਾਹਿਬ ਮਤਲਬ ਕਿ ਉਹਨਾਂ ਦਾ ਕੋਈ ਇਹਦੇ ਵਿੱਚ ਰੋਲ ਨਹੀਂ ਹੈਗਾ। ਇਹ ਜਿਹੜਾ ਛੋਟੇ ਲੈਵਲ ਤੇ ਸਟਾਫ ਆ ਨਾ ਸਰ, ਇਹ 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 ਮਤਲਬ ਕਿ ਬਹੁਤ ਗਲਤ ਗਲਤ ਤਰੀਕੇ ਨਾਲ ਗਾਈਡ ਕਰਨ ਡਿਆ ਸਾਨੂੰ ਸਰ। ਇਹਨਾਂ ਨੇ ਧੱਕੇ ਮਾਰੇ ਆ ਬੱਚੇ ਨੂੰ। ਇਹਨਾਂ ਬਾਹਰੋਂ ਮੁਲਾਜ਼ਮ ਮੰਗਾ ਕੇ, ਇਹ ਐਸਆਈ ਜਗਦੀਸ਼ ਸਿੰਘ, ਉਹਨੂੰ ਮੰਗਾ ਕੇ ਸਰ ਇਹਨਾਂ ਨੇ ਧੱਕੇ ਮਾਰੇ ਆ ਬੱਚੇ ਨੂੰ। ਸਰ, ਇਹ ਗੱਲ ਬਣਦੀ ਨਹੀਂ ਹੈਗੀ ਸਰ।
ਕਿਤੇ ਨਾ ਕਿਤੇ ਨਿੰਦਣਯੋਗ ਗੱਲ ਆ ਜੀ, ਜਿਹੜਾ ਕੰਮ ਹੋ ਰਿਹਾ ਗਲਤ ਹੋ ਰਿਹਾ ਵਾ। ਦੇਖੋ, ਦੱਸ ਰਹੇ ਵੀ ਕੱਲ ਆਪਰੇਟ ਹੋਇਆ ਵਾ, ਚੌਵੀ ਘੰਟੇ ਨਹੀਂ ਬੀਤੇ ਔਰ ਇਹਨਾਂ ਨੂੰ ਜਿਹੜਾ ਹਸਪਤਾਲ ਚੋਂ ਬਾਹਰ ਕਰਤਾ ਵਾ ਜੀ। ਸੋ ਬੜੀ ਨਿੰਦਣਯੋਗ, ਬਹੁਤ ਹੀ ਮਾੜੀ ਜਿਹੜੀ ਘਟਨਾ ਵਾਪਰੀ ਆ। ਸੋ ਕੀ ਕਹਿ ਰਹੇ ਭਾਈ ਤੁਸੀਂ?
ਸਰ, ਆਪਾਂ ਇਹ ਬੇਨਤੀ ਕਰਦੇ ਹਾਂ ਕਿ ਸਰ ਸਾਡੀ ਥੋੜੀ ਸੁਣਾਈ ਕੀਤੀ ਜਾਏ ਤਾਂ ਜੋ ਆਪਾਂ ਰੋਡ ਦੇ ਉੱਤੇ ਖੜੇ ਆ, ਆਪਾਂ ਹੁਣ ਘਰ ਕਿੱਥੇ ਲੈ ਕੇ ਜਾਈਏ ਸਰ? ਆਪਾਂ ਇੱਕ ਸੈਂਟਰ ਗਵਰਨਮੈਂਟ ਦੇ ਮੁਲਾਜ਼ਮ ਆ ਸਰ। ਇੱਥੇ ਐਸਆਈ ਜਗਦੀਪ ਤੋਂ ਬਹੁਤ ਬਦਤਮੀਜ਼ੀ ਨਾਲ ਗੱਲ ਕੀਤੀ ਸਰ। ਸਾਡੇ ਧੱਕੇ ਮਾਰ ਕੇ ਸਾਡੇ ਸਿਸਟਰ, ਸਾਡੇ ਛੋਟੇ ਬੱਚਿਆਂ ਨੂੰ ਸਾਨੂੰ ਰੇਹੜੀ ਤੋਂ ਬਾਹਰ ਕੱਢ- ਲੈ ਕੇ ਆਏ ਸਰ। ਇਹਨਾਂ ਦਾ ਇੱਕ ਸਟਾਫ ਸਰ, ਉਹਨੇ ਨਸ਼ਾ ਕਰ ਰੱਖਿਆ ਉਹਨੂੰ, ਪਰ ਹੁਣੇ ਮੈਡੀਕਲ ਕਰ ਲਓ, ਸਾਡਾ ਚੈੱਕ ਕਰ ਲਓ। ਅਗਰ ਇੱਕ ਪੈਸੇ ਦਾ ਨਸ਼ਾ ਸਾਡੇ ਵਿੱਚ ਆ ਜਾਏਗਾ, ਉਲਟਾ ਟੰਗ ਦਿਓ ਸਰ। ਔਰ ਉਹ ਬੰਦੇ
ਦੇਖੋ, ਦੇਸ਼ ਦੇਸ਼ ਦੇ ਸੇਵਕ ਨੇ ਜੀ। ਵੱਡੀ ਗੱਲ ਹੈ ਵੀ ਇਹ ਦੇਸ਼ ਦੀ ਸੇਵਾ ਕਰਦੇ ਨੇ, ਫੌਜੀ ਨੇ, ਔਰ ਕਹਿ ਰਹੇ ਕਿ ਮੇਰੇ ਬੱਚਿਆਂ ਦਾ ਇਹ ਹਾਲ ਆ ਤੇ ਆਮ ਬੱਚਿਆਂ, ਆਮ ਲੋਕਾਂ ਦਾ ਕੀ ਹੋਏਗਾ ਜੀ? ਕਿਉਂਕਿ ਦੇਸ਼ ਦੇ ਜਿਹੜੇ ਸੇਵਕ ਨੇ ਉਹਨਾਂ ਦੇ ਬੱਚਿਆਂ ਦੇ ਹਾਲਾਤ ਨੇ। ਸੋ ਆਮ ਜੇ ਕੋਈ ਗਰੀਬ ਬੰਦਾ ਆ ਜਾਏਗਾ ਤਾਂ ਉਹਦੇ ਹਾਲਾਤ ਤਾਂ ਫਿਰ ਬਹੁਤੇ ਮਾੜੇ ਹੋਣਗੇ। ਭੈਣ ਜੀ, ਬਹੁਤ ਨਿੰਦਣਯੋਗ ਗੱਲ ਹੈ ਇਹ, ਬੜੀ ਮਾੜੀ ਗੱਲ ਹੈ।
ਹਾਂਜੀ ਸਰ, ਬਹੁਤ ਜ਼ਿਆਦਾ ਗਲਤ ਕੀਤਾ ਇਹਨਾਂ ਨੇ ਸਾਡੇ ਨਾਲ। ਇੱਕ ਉਹ ਮੁਲਾਜ਼ਮ ਹੋ ਕੇ ਇਸ ਬੱਚੇ ਨਾਲ ਏਦਾਂ, ਪ੍ਰਾਈਵੇਟ ਵੀ ਜਾ ਸਕਦੇ ਸੀ ਸਰ।
ਹੂੰ, ਬਿਲਕੁਲ ਬਿਲਕੁਲ।
ਜਾ ਸਕਦੇ, ਪਰ ਇੱਥੇ ਸਰਕਾਰੀ ਇਲਾਜ ਹੋਣਾ ਸੀ ਉਹਨਾਂ ਦਾ।
ਜੀ ਜੀ ਜੀ।
ਤੇ ਪਰ ਇਹ ਗਲਤ ਵਾ ਨਾ, ਇਸ ਬੱਚੇ ਨਾਲ ਕਿੰਨਾ ਇਹਨਾਂ ਨੇ ਸਾਡੇ ਨਾਲ ਮਾੜਾ ਕਰਦੇ ਪਏ। ਮੈਡਮ ਜਿਹੜੀ ਉਹ ਵੀ ਇੰਨੀ ਬਦਤਮੀਜ਼ੀ ਨਾਲ ਬੋਲੀ।
ਵਜ੍ਹਾ ਕੀ ਮੰਨਦੇ ਹੋ?
ਗਲਤ ਹੈ ਤੇ ਗਲਤ ਹੈ।
ਹੂੰ, ਨਹੀਂ, ਕੀ ਵਜ੍ਹਾ, ਮਤਲਬ ਕਿਉਂ ਇਹਨਾਂ ਨੂੰ ਬਾਹਰ ਕੱਢਿਆ ਗਿਆ ਜੀ?
ਕੁਝ ਵੀ ਨਹੀਂ, ਕਹਿੰਦੇ ਜਗ੍ਹਾ ਨਹੀਂ ਜੀ ਹੈਗੇ ਇੱਥੇ, ਕਮਰਾ ਨਹੀਂ ਕੋਈ ਫ੍ਰੀ ਹੈਗੇ ਨੇ।
ਐਡੇ ਵੱਡੇ ਹਸਪਤਾਲ 'ਚ ਜਗ੍ਹਾ ਹੀ ਹੈ ਨਹੀਂ ਇਹਨਾਂ ਕੋਲ?
ਹਾਂਜੀ, ਕਹਿੰਦੇ ਜਗ੍ਹਾ ਨਹੀਂ ਹੈਗੀ।
ਕਹਿੰਦੇ ਆਪਣੇ ਬੱਚੇ ਨੂੰ ਘਰ ਲੈ ਜਾਓ, ਨਵਾਂ ਪੇਸ਼ੈਂਟ ਆ ਗਿਆ।
ਨਵਾਂ ਪੇਸ਼ੈਂਟ ਆ ਗਿਆ।
ਮੈਡਮ ਬਹੁਤ ਬਦਤਮੀਜ਼ ਨਾਲ ਬੋਲਣ ਦੀ ਸੀਗੀ, ਬੜੀ ਬਦਤਮੀਜ਼ ਹੋ ਗਈ।
ਸਰ, ਆਪਾਂ ਹੱਥ ਵੀ ਜੋੜੇਗੀ ਮੈਡਮ।
ਕਿਹਾ ਮੈਡਮ ਜੀ ਕੱਲ੍ਹ ਚੱਲ ਜਾਂਗੇ
ਸਰ ਸਾਡੇ
ਇਹਨਾਂ ਨੇ ਇਹਦੇ ਤਾਂ ਵੀ ਨਹੀਂ ਉਹਨੇ ਰੱਖਿਆ।
ਤਾਂ ਵੀ ਨਹੀਂ ਮੰਨੀ। ਤੋ ਮੈਂ ਵੀ ਮੈਂ ਅੱਗੇ ਵੀ ਮੈਂ ਮੈਂ ਸਰ ਜੀ ਮੈਂ ਤੁਹਾਨੂੰ ਬੁਲਾ ਕੇ ਗਈ, ਮੈਂ ਆਪਣੇ ਵੀਰ, ਮੇਰਾ ਵੀਰ ਵੀ ਥਾਣੇਦਾਰ ਆ, ਮੈਂ ਪਿਆਰ ਨਾਲ ਤੁਹਾਨੂੰ ਬੁਲਾ ਕੇ ਗਈ ਆ ਨਾ, ਇਸ ਕਰਕੇ ਤੇ ਮੈਂ ਉਹਦੀ ਬਾਂਹ ਨੂੰ ਹੱਥ ਲਾ ਲਿਆ, ਮੈਨੂੰ ਝਾੜ ਕੇ ਸੁੱਟੀ, ਪਿੱਛੇ ਉੜ ਜਾ।
ਧੱਕਾ ਮਾਰ ਕੇ ਪਰੇ ਕਰ ਦਿੱਤਾ।
ਮੈਂ ਚੱਲ ਕੋਈ ਨਹੀਂ ਮੇਰਾ
ਕੋਈ ਗੱਲ ਨਹੀਂ, ਮੈਡਮ ਨੂੰ ਵੀ ਨੀਚੇ ਲਵਾਨੇ ਜਰਾ, ਜਿਹੜੇ ਮੈਡਮ ਐਸੇ ਹੀ।
ਇਹਨੇ ਹੱਥ ਜੋੜੇ, ਮੈਡਮ ਨੇ ਮੈਨੂੰ ਕਹਿੰਦੀ ਬਾਹਰ ਚਲੋ, ਧੱਕੇ ਮਾਰ ਕੇ ਸਾਨੂੰ ਬਾਹਰ
ਧੱਕੇ ਦਿੱਤੇ ਸਾਡੀ ਮਾਂ ਨੂੰ ਸਰ, ਇਦਾਂ ਨਹੀਂ ਹੁੰਦਾ।
ਮੈਡਮ ਨੇ ਵੀ
ਆਪਾਂ ਵੀ ਸੈਂਟਰ ਦੇ ਮੁਲਾਜ਼ਮ ਆ ਸਰ, ਮਾਂ ਨੂੰ ਮੇਰੀ
ਦੇਸ਼ ਦੇ ਸੇਵਕ ਨੇ ਜੀ, ਦੇਸ਼ ਦੇ ਜਵਾਨ ਨੇ, ਦੇਸ਼ ਦੇ ਸੇਵਕ ਨੇ, ਔਰ ਇਹਨਾਂ ਦੇ ਪਰਿਵਾਰ ਨੂੰ ਧੱਕੇ ਮਾਰੇ ਗਏ ਆ ਕਹਿ ਰਹੇ ਆ ਜੀ। ਜ਼ਿਲ੍ਹੇ ਦਾ ਹਸਪਤਾਲ ਆ ਔਰ ਦੱਸ ਰਹੇ ਵੀ ਇੱਥੇ ਜਗ੍ਹਾ ਨਹੀਂ ਹੈਗੀ ਇਹਨਾਂ ਕੋਲ ਜੀ। ਬੜੀ ਨਿੰਦਣਯੋਗ ਗੱਲ ਆ ਔਰ ਸ਼ਰਮਨਾਕ ਗੱਲ ਵਾ ਸਿਵਲ ਹਸਪਤਾਲ ਗੁਰਦਾਸਪੁਰ ਦੇ ਲਈ। ਸੋ ਇਹ ਬਿਲਡਿੰਗ ਆ, ਬਿਲਡਿੰਗ ਦੇ ਬਾਹਰ ਖੜੇ ਆ, ਪਰਿਵਾਰ ਖੜਾ ਵਾ ਜੀ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਵਾ, ਫੈਸਲਾ ਤੁਸੀਂ ਕਰਨਾ ਵਾ। ਔਰ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਵੀ ਕਰਾਂਗੇ ਕਿ ਇਦਾਂ ਦੇ ਪਰਿਵਾਰ ਜਿਹੜੇ ਧੱਕੇ ਖਾ ਰਹੇ ਆ ਸਿਵਲ ਹਸਪਤਾਲ ਗੁਰਦਾਸਪੁਰ 'ਚ, ਇਹਨਾਂ ਨੂੰ ਨਿਆਂ ਮਿਲਣਾ ਚਾਹੀਦਾ ਵਾ ਜੀ, ਇਨਸਾਫ ਮਿਲਣਾ ਚਾਹੀਦਾ ਵਾ। ਸੋ ਦੇਖਦੇ ਹਾਂ ਜੀ ਤੇ ਅਧਿਕਾਰੀ ਜਿਹੜੇ ਉਹਨਾਂ ਨਾਲ ਵੀ ਗੱਲਬਾਤ ਕਰਦੇ, ਉਹਨਾਂ ਤੋਂ ਵੀ ਜਾਣਦੇ ਆ।
ਸੋ ਜਿਹੜੇ ਪੁਲਿਸ ਮੁਲਾਜ਼ਮ ਤੇ ਜਿਹੜੇ ਇਲਜ਼ਾਮ ਲੱਗ ਰਹੇ ਸੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ, ਸਾਡੇ ਨਾਲ ਨੇ। ਭਾਜੀ, ਤੁਹਾਡੇ ਤੇ ਇਲਜ਼ਾਮ ਲਗਾ ਰਹੇ ਸੀ ਕੁਝ ਪੇਸ਼ੈਂਟ ਜਿਹੜੇ ਆ, ਕਹਿ ਰਹੇ ਵੀ ਸਾਨੂੰ ਧੱਕੇ ਮਾਰੇ ਤੇ ਧੱਕੇ ਮਾਰ ਕੇ ਬਾਹਰ ਕੱਢਿਆ ਵਾ।
ਵੀ ਜੀ, ਇਹ ਬਿਲਕੁਲ ਗਲਤ ਇਲਜ਼ਾਮ ਲਾ ਰਹੇ ਆ। ਇਹ ਹਸਪੀਟਲ ਦੇ ਮੁਲਾਜ਼ਮ ਦੇ ਨਾਲ ਲੜ ਰਹੇ ਸੀ। ਉਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਉੱਥੇ ਗਿਆ, ਇਹਨਾਂ ਨੂੰ ਮੈਂ ਛਡਾਇਆ। ਉਲਟਾ ਉਹਨਾਂ ਨੇ ਮੈਨੂੰ ਸੋ ਧੱਕੇ ਮਾਰੇ ਆ ਜੀ ਕਿ ਤੂੰ ਵੀ ਜੋ ਕਰਨਾ ਤੂੰ ਵੀ ਵੇਖ ਲੈ ਹੱਥ ਨਾਲ ਜੋ ਵੇਖਣਾ।
ਅੱਛਾ ਜੀ।
ਤੇ ਮੈਨੂੰ ਧੱਕੇ ਧੁੱਕੇ ਮਾਰ ਕੇ ਤੇ ਮਹਾਂ ਇਹਨਾਂ ਨੂੰ ਹਟਾ ਹਟੂ ਕੇ ਮੈਂ ਬਾਹਰ ਨਿਕਲਿਆ। ਉਲਟਾ ਮੇਰੇ ਤੇ ਇਲਜ਼ਾਮ ਲਾ ਰਹੇ ਆ।
ਉਹ ਕਹਿ ਰਹੇ ਵੀ ਮੈਂ ਦੇਸ਼ ਦੀ ਸੇਵਾ ਕਰਦਾ ਤੇ ਦੇਖੋ ਮੇਰਾ ਇਹ ਹਾਲਾਤ ਆ ਤੇ ਆਮ ਲੋਕਾਂ ਦਾ ਕੀ ਹੋਏਗਾ ਜੀ?
ਦੇਸ਼ ਦੀ ਸੇਵਾ ਸਰ ਅਸੀਂ ਵੀ ਕਰਦੇ ਹਾਂ। ਉਹ ਸਿਵਲ ਵਰਦੀ 'ਚ ਇਸ ਵੇਲੇ ਆਪਣਾ ਪੇਸ਼ੈਂਟ ਲੈ ਕੇ ਦਾਖਲ ਹੋਇਆ ਜੀ, ਇਸ ਵੇਲੇ ਡਿਊਟੀ ਤੇ ਨਹੀਂ ਹੈਗਾ। ਇੱਕ ਸਿਵਲ ਦੇ ਤੌਰ ਤੇ ਪੇਸ਼ੈਂਟ ਲੈ ਕੇ ਦਾਖਲ ਹੋਇਆ ਜੀ।
ਤੇ ਇਹਨਾਂ ਨੂੰ ਛੁੱਟੀ ਦੇ ਦਿੱਤੀ ਇੱਥੋਂ?
ਛੁੱਟੀ ਡਾਕਟਰ ਸਾਹਿਬ ਨੂੰ ਪਤਾ ਸੀ, ਡਾਕਟਰ ਸਾਹਿਬ ਕਹਿੰਦੇ ਅਸੀਂ ਛੁੱਟੀ ਦੇ ਦਿੱਤੀ ਹੈ।
ਠੀਕ ਹੈ ਭਾਜੀ। ਸੋ ਡਾਕਟਰ ਸਾਹਿਬ ਸਾਡੇ ਨਾਲ ਨੇ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਇੱਕ ਪੇਸ਼ੈਂਟ ਜਿਹੜੇ ਬਾਹਰ ਖੜੇ ਆ ਜੀ ਹਸਪੀਟਲ ਦੇ, ਉਹ ਕਹਿ ਰਹੇ ਕਿ ਸਾਨੂੰ ਜਿਹੜੀ ਜ਼ਬਰਦਸਤੀ ਛੁੱਟੀ ਦਿੱਤੀ ਗਈ ਆ ਔਰ ਇੱਥੇ ਪੁਲਿਸ ਮੁਲਾਜ਼ਮ ਜਿਹੜੇ ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ ਜੀ।
ਦੇਖੋ, ਇਸ ਟਾਈਮ ਮੈਂ ਐਮਰਜੈਂਸੀ 'ਚ ਮੌਜੂਦ ਹਾਂ। ਐਮਰਜੈਂਸੀ 'ਚ ਤਾਂ ਕਿਸੇ ਨੂੰ ਛੁੱਟੀ ਦਿੱਤੀ ਨਹੀਂ ਗਈ ਹੈ ਹਜੇ। ਬਾਕੀ ਅਗਰ ਕਿਸੇ ਨੂੰ ਉੱਪਰੋਂ ਛੁੱਟੀ ਦਿੱਤੀ ਗਈ ਹੈ ਤਾਂ ਮੈਂ ਥੋੜ੍ਹਾ ਪਤਾ ਕਰਵਾ ਕੇ ਇਨਕੁਆਇਰੀ ਕਰ ਸਕਦਾ ਹਾਂ। ਹਜੇ ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਹੈਗੀ।
ਡਾਕਟਰ ਸਾਹਿਬ, ਉਹਦੇ ਵਿੱਚ ਇੱਕ ਨਾ ਕਹਿ ਰਹੇ ਕਿ ਮੈਂ ਫੌਜੀ ਹਾਂ, ਦੇਸ਼ ਦੀ ਸੇਵਾ ਕਰਦਾ ਪਿਆ ਔਰ ਕਹਿ ਰਹੇ ਵੀ ਸਾਡੇ ਹਾਲਾਤ ਇਹ ਆ ਤੇ ਆਮ ਲੋਕਾਂ
ਦੇਖੋ ਭਾਜੀ, ਇੱਦਾਂ ਗੱਲ ਹੈ ਨਾ ਕਿ ਦੇਸ਼ ਦੀ ਸੇਵਾ ਆਪਾਂ ਵੀ ਕਰ ਰਹੇ ਹਾਂ, ਹੈ ਨਾ? ਦੇਸ਼ ਦੀ ਸੇਵਾ ਸਾਡੇ ਪੁਲਿਸ ਵਾਲੇ ਵੀ ਕਰ ਰਹੇ ਆ, ਜਿਹੜੇ ਸਾਡੇ ਕਲਾਸ ਫੋਰ ਨੇ ਉਹ ਵੀ ਦੇਸ਼ ਦੀ ਸੇਵਾ ਹੀ ਕਰ ਰਹੇ ਆ, ਠੀਕ ਹੈ? ਤੇ ਸਗੋਂ ਉਹਨਾਂ ਦੀ ਵੀ ਸੇਵਾ ਕਰ ਰਹੇ ਆ। ਹੁਣ ਅਗਰ ਤਾਂ ਕਿਸੇ ਨੇ ਛੁੱਟੀ ਦਿੱਤੀ ਗਈ ਹੈ ਭਾਜੀ, ਤੇ ਕੋਈ ਡਾਕਟਰ ਇਹ ਨਹੀਂ ਚਾਹੁੰਦਾ ਕਿ ਸਾਡਾ ਮਰੀਜ਼ ਖਰਾਬ ਹੋਏ।
ਬਿਲਕੁਲ ਬਿਲਕੁਲ।
ਉਹ ਡਾਕਟਰ ਨੇ ਜੇ ਦੇਖਿਆ ਹੈ ਕਿ ਪੇਸ਼ੈਂਟ ਸਟੇਬਲ ਹੈ, ਪੇਸ਼ੈਂਟ ਠੀਕ ਹੋ ਗਿਆ, ਤਾਂ ਹੀ ਛੁੱਟੀ ਦਿੱਤੀ ਹੋਏਗੀ, ਹੈ ਨਾ? ਹੁਣ ਅਗਰ ਇਸ ਚੀਜ਼ ਪਿੱਛੇ ਲੜਦੇ ਪਏ ਨੇ, ਛੁੱਟੀ ਕਿਉਂ ਦਿੱਤੀ ਹੈ, ਤਾਂ ਇਹ ਚੀਜ਼ ਮੈਂ ਦੇਖ ਲੈਂਦਾ, ਪਰ ਦੇਸ਼ ਦੀ ਸੇਵਾ ਤਾਂ ਭਾਜੀ ਸਾਰੇ ਕਰ ਰਹੇ ਨੇ।
ਬਿਲਕੁਲ।
ਹੈ ਨਾ? ਇਹ ਚੀਜ਼।
ਵੀ ਦੇਖ ਕੇ ਜਾਂਚ ਹੋਏਗੀ ਸਰ ਇਹਦੀ ਜ਼ਰੂਰ?
ਹਾਂ ਹਾਂ ਬਿਲਕੁਲ ਜਾਂਚ ਹੋਏਗੀ, ਐ, ਬਿਲਕੁਲ ਜਾਂਚ ਹੋਏਗੀ। ਹੁਣੇ ਮੈਂ ਇੱਕ ਵਾਰੀ ਥੋੜ੍ਹਾ ਫੋਨ ਵੀ ਕਰਾਂਗਾ ਇੱਕ ਵਾਰੀ ਆਪਣੇ ਸੀਨੀਅਰਸ ਨੂੰ ਕਿ ਇੱਦਾਂ ਦਾ ਗੱਲ ਹੋਈ ਹੈ, ਦੇਖਦੇ ਹਾਂ ਕੀ ਕਰਦੇ ਹਾਂ।
ਸ਼ੁਕਰੀਆ ਸਰ।